ਕੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ, ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ ਹੈ? ਡੀਐਸਪੀ ਜਲਾਲਾਬਾਦ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਗੱਲਬਾਤ ਕਰਦੇ ਹਾਂ। ਜੀ ਸਰ, ਜਿਹੜੀ ਰਾਤ ਤੁਸੀਂ ਵੀ ਦੇਖੀ ਹੋਣੀ ਵੀਡੀਓ ਇੱਕ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ ਨਜਾਇਜ਼ ਮਾਈਨਿੰਗ ਦੀਆਂ ਕਹੀਆਂ ਜਾ ਰਹੀਆਂ ਨੇ ਉਹ ਵੀਡੀਓ, ਤੁਹਾਡੀ ਕੀ ਪ੍ਰਤੀਕਿਰਿਆ, ਕੀ ਇੰਟਰੋਗੇਟ ਕੀਤਾ ਗਿਆ ਉਹਦੇ ਵਿੱਚ?
ਅ, ਪਹਿਲਾਂ ਤਾਂ ਧੰਨਵਾਦ ਤੁਹਾਡਾ ਸਾਰੇ ਪੱਤਰਕਾਰ ਭਰਾਵਾਂ ਦਾ, ਸਾਡੇ ਛੋਟੇ ਜਿਹੇ ਸੱਦੇ ਤੇ ਤੁਸੀਂ ਇੱਥੇ ਆਏ ਹੋ। ਔਰ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰਦਾ, ਰਾਤ ਇੱਕ ਵੀਡੀਓ ਵਾਇਰਲ ਹੋਈ ਸੀ ਮਾਈਨਿੰਗ ਸੰਬੰਧੀ, ਨਜਾਇਜ਼ ਮਾਈਨਿੰਗ ਸੰਬੰਧੀ, ਜੋ ਸਾਨੂੰ ਪਹਿਲਾਂ ਹੀ ਜਾਣਕਾਰੀ ਸੀ ਵੀ ਇੱਥੇ ਕੋਈ ਨਜਾਇਜ਼ ਮਾਈਨਿੰਗ ਹੋ ਰਹੀ ਹੈ, ਜਿਹਦੇ ਤਹਿਤ ਮੈਂ ਆਪਣੇ ਸਾਰੇ ਮੁਲਾਜ਼ਮਾਂ ਨੂੰ ਕਹਿ ਰੱਖਿਆ ਸੀ ਸਮੇਂ-ਸਮੇਂ ਤੇ ਚੈਕਿੰਗ ਕਰਦੇ ਰਹਿਣਾ, ਜਿਹਦੇ ਤਹਿਤ ਥਾਣਾ ਸਦਰ ਵੱਲੋਂ ਅ, ਇੱਕ ਟਰਾਲੀ ਜਿਹੜੀ ਫੜੀ ਗਈ ਸੀਗੀ ਨਜਾਇਜ਼ ਮਾਈਨਿੰਗ ਕਰਦੀ ਹੋਈ, ਔਰ ਜਿਹਦੇ ਉੱਤੇ ਅਸੀਂ ਪਰਚਾ ਦਰਜ ਵੀ ਕੀਤਾ।
ਜੀ। ਜੀ
ਉਸ ਤੋਂ ਬਾਅਦ ਇੱਕ ਵੀਡੀਓ ਵਾਇਰਲ ਹੋਈ ਵੀ ਨਜਾਇਜ਼ ਮਾਈਨਿੰਗ ਹੋ ਰਹੀ ਉੱਥੇ, ਉਹਦੇ ਤੇ ਵੀ ਅਸੀਂ ਕੁਇਕ ਐਕਸ਼ਨ ਕਰਦੇ ਹੋਏ ਮੁਕੱਦਮਾ ਨੰਬਰ ਚੁਰਾਸੀ ਜਿਹੜਾ ਦਰਜ ਕੀਤਾ ਔਰ ਦੋਨੋਂ ਟਰਾਲੀਆਂ ਅਸੀਂ ਇਸ ਮੁਕੱਦਮੇ ਵਿੱਚ ਬਰਾਮਦ ਕਰ ਲਈਆਂ।
ਸਰ, ਉੱਥੇ ਜਿਹੜੇ ਰਾਤ ਮੌਜੂਦ ਸੀਗੇ ਨੌਜਵਾਨ, ਉਹਨਾਂ ਦਾ ਕਹਿਣਾ ਸੀ ਕਿ ਡੀਐਸਪੀ ਸਾਹਿਬ ਦੇ ਕਿਸੇ ਡਰਾਈਵਰ ਦੇ ਵੱਲੋਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਵੀਡੀਓ ਦੇ ਵਿੱਚ ਵੀ ਉਹਨਾਂ ਨੇ ਬੋਲਿਆ ਲਾਈਵ, ਸ਼ਾਇਦ ਤੁਸੀਂ ਵੀ ਸੁਣਿਆ ਹੋਵੇ। ਕੋਈ ਸੰਦੀਪ ਤੇ ਸੁੱਖੇ ਦਾ ਨਾਮ ਲੈ ਰਿਹਾ ਸੀ ਤੁਹਾਡੇ ਕਿਸੇ ਡਰਾਈਵਰ ਦਾ, ਕਹਿੰਦੇ ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ।
ਦੇਖੋ ਜੀ, ਜੇ ਗੱਲਬਾਤ ਹੁੰਦੀ ਤਾਂ ਅਸੀਂ ਅੱਜ ਇਹ ਪਰਚੇ ਨਹੀਂ ਸੀ ਦੇਣੇ। ਸੋ ਦੇਖੋ, ਜਿਨ੍ਹਾਂ ਨੇ ਕੋਈ ਨਜਾਇਜ਼ ਕੰਮ ਕਰਨਾ ਉਹ ਨਜਾਇਜ਼ ਨਾਮ ਵੀ ਲੈਣਗੇ ਔਰ ਨਜਾਇਜ਼ ਗੱਲਾਂ ਵੀ ਕਰਨਗੇ, ਕਿਉਂਕਿ ਜਦੋਂ ਤੋਂ ਮੈਂ ਆਇਆ ਮੈਨੂੰ ਕਰੀਬ ਵੀਹ ਦਿਨ ਹੋ ਗਏ ਇੱਥੇ ਚਾਰਜ ਸੰਭਾਲੇ ਹੋਏ।
ਜੀ।
ਮੇਰੇ ਆਉਣ ਤੋਂ ਬਾਅਦ ਅਸੀਂ ਵੱਖ-ਵੱਖ ਥਾਣਿਆਂ ਦੇ ਵਿੱਚ ਕਰੀਬ ਅੱਠ ਪਰਚੇ ਜਿਹੜੇ ਨਜਾਇਜ਼ ਮਾਈਨਿੰਗ ਕਰਨ ਵਾਲਿਆਂ ਦੇ ਖਿਲਾਫ ਦਰਜ ਕੀਤੇ ਆ, ਉਹ ਜਿਸ ਕਾਰਨ ਜਿਹੜਾ ਅਸੀਂ ਇਹਨਾਂ ਦੇ ਸ਼ਿਕੰਜਾ ਕੱਸਿਆ ਔਰ ਇਸ ਵਜ੍ਹਾ ਕਾਰਨ ਇਹ ਵੱਖ-ਵੱਖ ਤਰੀਕੇ ਅਪਣਾ ਰਹੇ ਆ, ਕਦੇ ਪੈਸੇ ਲੈਣ ਦਾ ਇਲਜ਼ਾਮ ਲਗਾ ਕੇ, ਕਦੇ ਮੇਰੇ ਡਰਾਈਵਰ ਗਨਮੈਨ ਤੇ, ਕਦੇ ਕਿਸੇ ਐਸਐਚਓ ਤੇ ਅ, ਪੈਸੇ ਲੈਣ ਦਾ ਇਲਜ਼ਾਮ ਲਗਾ ਕੇ ਇਹ ਅ, ਕਰ ਰਹੇ ਨੇ ਵੀ ਅਸੀਂ ਜਿਹੜਾ ਨਜਾਇਜ਼ ਮਾਈਨਿੰਗ ਕਰਦੇ ਰਹੀਏ ਔਰ ਇਹ ਆਪਣੇ ਉਸ ਕੰਮ ਵਿੱਚ ਉਲਝੇ ਰਹਿਣ। ਤੁਸੀਂ ਕੁਝ ਦਿਨ ਪਹਿਲਾਂ ਵੇਖਿਆ ਹੋਊਗਾ ਜਿਹੜਾ ਇੱਕ ਐਸਐਚਓ ਵੈਰੋਕੇ ਦੇ ਖਿਲਾਫ ਵੀ ਇਹਨਾਂ ਨੇ ਵੀਡੀਓ ਵਾਇਰਲ ਕੀਤੀ ਸੀ, ਉਹਨੇ ਪੈਸੇ ਲਏ ਨੇ, ਸਾਰਾ ਕੁਝ ਕੀਤਾ, ਪਰ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਉਹਦੀ ਕਾ- ਜਿਹੜੀ ਜਾਂਚ ਕੀਤੀ ਗਈ, ਪਰ ਉਹਦੇ ਵਿੱਚ ਕੋਈ ਸੱਚਾਈ ਨਹੀਂ ਪਾਈ।
ਜਿਹੜੇ ਦੋ ਟਰਾਲੀਆਂ ਦੇ ਪਰਚਾ ਹੋਏ, ਦੋ ਟਰਾਲੀਆਂ ਇੱਕ ਗੱਲ ਹੋਰ ਹੈ ਸਰ, ਜਿਹੜੇ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਵੀ ਦੋ ਟਰੈਕਟਰਾਂ ਦੇ ਤੁਸੀਂ ਟਰੈਕਟਰ ਟਰਾਲੀਆਂ ਦੇ ਪਰਚਾ ਦਰਜ ਕੀਤਾ, ਕੀ ਨਾਮ, ਉਹ ਵਿਅਕਤੀ ਕੌਣ ਸਨ ਜਿਨ੍ਹਾਂ ਦੇ ਪਰਚਾ ਦਰਜ ਹੋਇਆ, ਕਿੰਨੇ?
ਦੇਖੋ ਜੀ, ਇਹ ਆਲਰੇਡੀ ਅਸੀਂ ਮੁਕੱਦਮਾ ਦਰਜ ਕਰਕੇ ਕੁਝ ਲੋਕ ਜਿਹੜੇ ਮਾਈਨਿੰਗ ਨਜਾਇਜ਼ ਕਰਦੇ ਨੇ, ਜਦੋਂ ਪੁਲਿਸ ਪਾਰਟੀ ਉੱਥੇ ਪਹੁੰਚੀ ਤਾਂ ਇਹ ਆਲਰੇਡੀ ਉੱਥੋਂ ਜਾ ਚੁੱਕੇ ਸੀ।
ਜੀ ਜੀ।
ਸੋ ਜਾਂਚ ਕਰਕੇ ਜੋ ਅਸਲੀਅਤ ਆ, ਟਰੈਕਟਰ ਮਾਲਕ ਆ, ਟਰਾਲੀ ਮਾਲਕ ਹੈਗੇ ਆ, ਉਹਨਾਂ ਨੂੰ ਸਾਹਮਣੇ ਲਿਆ ਕੇ ਉਹਨਾਂ ਦੇ ਨਾਮ ਨਸ਼ਰ ਕੀਤੇ।
ਅਜੇ ਕੋਈ
ਸਰ, ਇਹਦਾ ਟਰੈਕਟਰ ਟਰਾਲੀ ਮਾਲਕ ਦੇ ਉੱਪਰ ਕੀਤਾ ਗਿਆ ਮੁਕੱਦਮਾ ਦਰਜ।
ਜਿਨ੍ਹਾਂ ਦੇ ਵੱਲੋਂ ਇਹ ਮਾਈਨਿੰਗ ਦਾ ਕੰਮ ਚਲਾਇਆ ਜਾ ਰਿਹਾ, ਉਹਨਾਂ ਦੇ ਉੱਪਰ ਵੀ ਕਿਹੋ ਜਿਹੀ ਕਾਰਵਾਈ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ?
ਜੀ ਬਿਲਕੁਲ ਜੀ, ਇਹ ਸਾਡੀ ਤਫਤੀਸ਼ ਦਾ ਹਿੱਸਾ।
ਇੱਕ ਉਹਦੇ ਟਰੈਕਟਰ ਇਹ ਸੀ ਵੀ ਉਹਦੇ ਤੇ ਨਾ ਨੰਬਰ ਸੀ, ਨਾ ਕੋਈ ਕਾਗਜ਼ ਸੀ ਉਸਦਾ, ਉਹ ਬਿਨਾਂ ਨੰਬਰ ਤੋਂ ਟਰੈਕਟਰ ਸੀਗਾ ਜੀ।
ਤਫਤੀਸ਼
ਉਹ ਕਿਸ ਦਾ ਸੀ, ਕੋਈ ਪਤਾ ਨਹੀਂ ਲੱਗਿਆ?
ਨਹੀਂ, ਹਾਲ ਦੀ ਘੜੀ ਉਹ ਸਾਡੇ ਕੋਲੇ ਕੋਈ ਗੱਲ ਸਾਹਮਣੇ ਨਹੀਂ ਆਈ, ਪਰ ਅਸੀਂ ਤਫਤੀਸ਼ ਦੌਰਾਨ ਇਸ ਚੀਜ਼ ਨੂੰ ਸਾਹਮਣੇ ਲਿਆਵਾਂਗੇ ਔਰ ਨਸ਼ਰ ਕਰਾਂਗੇ। ਉਹਦਾ ਜੋ ਵੀ ਟਰੈਕਟਰ ਟਰਾਲੀ ਹੈ, ਜੋ ਵੀ ਉਹਨੂੰ ਬਕਾਇਦਾ ਅਸੀਂ ਜੋ ਬਣਦੀ ਕਾਰਵਾਈ ਉਹਦੇ ਖਿਲਾਫ।
ਤੁਸੀਂ ਜਿਵੇਂ ਉੱਤੇ ਰੇਡਾਂ ਵੱਜਦੀਆਂ ਨੇ, ਤੁਸੀਂ ਜਿਹੜੇ ਨਜਾਇਜ਼ ਮਾਈਨਿੰਗ ਕਰ ਰਹੇ ਹੋ ਉਹਨਾਂ ਨੂੰ ਸਰ ਕੀ ਇੱਕ ਸਾਡੇ ਚੈਨਲ ਦਾ ਸੰਦੇਸ਼ ਦੇਣਾ ਚਾਹੁੰਦੇ?
ਜੀ। ਮੈਂ ਤੁਹਾਡੇ ਚੈਨਲ ਰਾਹੀਂ ਬੇਨਤੀ ਕਰਨਾ ਚਾਹੁੰਦਾ ਕਿ ਅਸੀਂ ਪੁਲਿਸ ਪਾਬੰਦ ਹੈ ਲੋਕਾਂ ਦੀ ਜਾਨ ਮਾਲ ਦੀ ਰਾਖੀ ਲਈ ਔਰ ਜੋ ਨਜਾਇਜ਼ ਕੰਮ ਕਰਦੇ ਨੇ ਉਹਨਾਂ ਦੇ ਖਿਲਾਫ ਕਾਰਵਾਈ ਕਰਨੀ। ਮੈਂ ਬੇਨਤੀ ਕਰਨਾ, ਪੰਜਾਬ ਸਰਕਾਰ ਵੱਲੋਂ ਜਾਇਜ਼ ਜੋ ਖੱਡਾਂ ਚਲਾਈਆਂ ਗਈਆਂ ਉਹਨਾਂ ਉੱਤੋਂ ਹੀ ਜੋ ਤੁਹਾਡੀ ਸਰਕਾਰੀ ਫੀਸ ਬਣਦੀ ਆ ਉਹ ਫੀਸ ਭਰ ਕੇ ਤੁਸੀਂ ਜਿਵੇਂ ਮਰਜ਼ੀ ਆਪਣਾ ਕੰਮਕਾਰ ਕਰੋ, ਅਸੀਂ ਕਿਸੇ ਨੂੰ ਕੋਈ ਰੋਕ ਟੋਕ ਨਹੀਂ ਕਰਦੇ, ਪਰ ਜੋ ਨਜਾਇਜ਼ ਮਾਈਨਿੰਗ ਕਰਨਗੇ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਤੋਂ ਅਸੀਂ ਕਦੇ ਵੀ ਗੁਰੇਜ਼ ਨਹੀਂ ਕਰਾਂਗੇ।
ਅਜੇ ਮਤਲਬ ਬਾਈ ਨੇਮ ਪਰਚਾ ਕਿਸੇ ਦੇ ਦਰਜ ਨਹੀਂ ਕੀਤਾ ਗਿਆ?
ਬਾਏ ਨੇਮ ਹਾਲੇ ਨਹੀਂ ਗਾ ਜੀ, ਕਿਉਂਕਿ ਉਹ ਆਲਰੇਡੀ ਉੱਥੋਂ ਭੱਜ ਚੁੱਕੇ ਸੀ। ਸੋ ਅਸੀਂ ਤਫਤੀਸ਼ ਦੌਰਾਨ ਉਹ ਚੀਜ਼ ਨੂੰ ਸਾਹਮਣੇ ਲਿਆ ਕੇ ਉਹਨਾਂ ਦੇ ਨਾਮ ਨਸ਼ਰ ਕਰਾਂਗੇ।
ਪਰ ਵੀਡੀਓ ਦੇ ਵਿੱਚ ਤਾਂ ਨ- ਉਹ ਨਜ਼ਰ ਆ ਰਹੇ ਨੇ ਸ਼ਖਸ।
ਉਹ ਬਿਲਕੁਲ ਸਾਹਮਣੇ ਆ ਰਹੇ ਨੇ, ਬਟ ਦੇਖੋ ਜੀ, ਕਿਸੇ ਦਾ ਨਾਮ ਲੈਣਾ ਉਹ ਇਸ ਗੱਲ ਨੂੰ ਪ੍ਰੂਫ ਨਹੀਂ ਕਰਦਾ ਕਿ ਵਾਕਿਆ ਹੀ ਉਹ ਬੰਦਾ ਇਹ ਕੰਮ ਕਰ ਰਿਹਾ। ਜਿੰਨੀ ਦੇਰ ਕੋਈ ਸਬੂਤ ਸਾਹਮਣੇ ਨਹੀਂ ਆਉਂਦਾ, ਅਸੀਂ ਉਸ ਚੀਜ਼ ਨੂੰ ਬਿਲਕੁਲ ਨਹੀਂ ਕਹਿ ਸਕਦੇ ਵੀ ਇਹ ਬੰਦਾ ਕਰ ਰਿਹਾ, ਕਿਉਂਕਿ ਅੱਜ ਕੱਲ੍ਹ ਇਹਦੇ ਵਿੱਚ ਕੋਈ ਨਿੱਜੀ ਰੰਜਿਸ਼ਾਂ ਵੀ ਕੱਢੀਆਂ ਜਾ ਰਹੀਆਂ ਨੇ ਕਿਸੇ ਦਾ ਨਾਮ ਨਸ਼ਰ ਕਰਕੇ।
ਇਹ ਇਹ ਸਰ ਇੰਨੇ ਰੋਲੇ ਅੱਗੇ ਵੀ ਥਾਣੇ 'ਚ ਪੈਂਦੇ ਨੇ ਵੀ ਜਦੋਂ ਥਾਣੇਦਾਰ ਕੋਈ ਜਾਂ ਐਸਐਚਓ ਪਰਚਾ ਕੱਟਦਾ, ਉਦੋਂ ਹੀ ਕਿਉਂ ਐਲੀਗੇਸ਼ਨ ਲੱਗਣੇ ਸ਼ੁਰੂ ਹੋ ਜਾਂਦੇ ਨੇ?
ਤੇ ਦੇਖੋ ਜੀ, ਜਦੋਂ ਅਸੀਂ ਕਿਸੇ ਦੇ ਖਿਲਾਫ ਕਿਸੇ ਦਾ ਕੰਮ ਸਮੂਦਲੀ ਚੱਲ ਰਿਹਾ, ਕੋਈ ਚੋਰੀ ਦਾ ਰੇਤਾ ਵੇਚ ਰਿਹਾ, ਜਦੋਂ ਉਹਦੇ ਤੇ ਅਸੀਂ ਸ਼ਿਕੰਜਾ ਕੱਸਾਂਗੇ, ਉਹਦਾ ਉਹਦੇ ਚਾਰ ਪੈਸੇ ਜਿਹੜੇ ਆਉਂਦੇ ਸੀ ਉਹਨੂੰ ਬੰਦ ਹੁੰਦੇ ਨੇ, ਉਹਨੂੰ ਤਕਲੀਫ ਤਾਂ ਹੋਣੀ ਹੈ ਜੀ। ਸੋ ਉਸ ਸਮੇਂ ਫਿਰ ਉਹ ਜਿਹੜਾ ਪੁਲਿਸ ਤੇ ਵੀ ਇਲਜ਼ਾਮ ਲਗਾਉਂਦੇ ਨੇ।
ਹੁਣ ਜਦੋਂ ਵੈਰੋਕੇ ਐਸਐਚਓ ਨਾਲ ਗੱਲ ਹੋਈ, ਉਹਨਾਂ ਪਰਚਾ ਦਰਜ ਕੀਤਾ, ਉਹਨਾਂ ਦੇ ਵੀ ਐਲੀਗੇਸ਼ਨ ਲੱਗਿਆ।
ਜੀ ਜੀ
ਜੇ ਹੁਣ ਰਾਤ ਤੁਸੀਂ ਪਰਚਾ ਦਰਜ ਇੱਕ ਸਦਰ ਹੋਇਆ, ਉਹ ਵੀ ਐਲੀਗੇਸ਼ਨ ਲਾ ਰਹੇ ਨੇ।
ਜੀ ਬਿਲਕੁਲ ਜੀ। ਦੇਖੋ, ਜਦੋਂ ਇਹਨਾਂ ਦੀਆਂ ਟਰਾਲੀਆਂ ਫੜੀਆਂ ਜਾਂਦੀਆਂ ਫਿਰ ਪੁਲਿਸ ਤੇ ਹੀ ਇਹਨਾਂ ਦਾ ਜਿਹੜਾ ਹੁੰਦਾ ਟਾਰਗੇਟ ਵੀ ਪੁਲਿਸ ਨੂੰ ਬਦਨਾਮ ਕੀਤਾ ਜਾਵੇ। ਹਾਲਾਂਕਿ ਪੁਲਿਸ ਦੀ ਕਿਸੇ ਨਾਲ ਕੋਈ ਮਿਲੀ ਭੁਗਤ ਨਹੀਂ ਗੀ ਔਰ ਨਾ ਹੀ ਅਸੀਂ ਕਿਸੇ ਨੂੰ ਕਰਨ ਦੇਵਾਂਗੇ। ਸੋ ਮੇਰੀ ਬੇਨਤੀ ਆ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਜਿਹੜਾ ਕੋਈ ਨਾਜਾਇਜ਼ ਮਾਈਨਿੰਗ ਕਰਦਾ ਉਹ ਬਾਜ਼ ਆ ਜਾਵੇ, ਨਹੀਂ ਤੇ ਅਸੀਂ ਇਸੇ ਤਰ੍ਹਾਂ ਉਹਨਾਂ ਦੇ ਖਿਲਾਫ ਕਰਦੀ ਕਾਰਵਾਈ ਕਰਦੇ ਰਵਾਂਗੇ।
ਸਰ ਸਰ ਜਿਹੜਾ ਰਾਤ ਨਜਾਇਜ਼ ਮਾਈਨਿੰਗ ਦੀ ਖੱਡ ਚੱਲਦੀ ਸੀ, ਉਸ ਤੋਂ ਦਸ ਕਿੱਲੇ ਉਰਲੇ ਪਾਸੇ ਨੂੰ ਹੀ ਪੰਜਾਬ ਪੁਲਿਸ ਦੇ ਕਈ ਨੌਜਵਾਨਾਂ ਦੇ ਵੱਲੋਂ ਨਾਕੇਬੰਦੀ ਵੀ ਕੀਤੀ ਗਈ ਹੈ। ਕੀ ਉਹਨਾਂ ਨੂੰ ਨਹੀਂ ਪਤਾ ਸੀਗਾ ਵੀ ਇੱਥੇ ਨਜਾਇਜ਼ ਮਾਈਨਿੰਗ ਹੁੰਦੀ ਹੈ?
ਦੇਖੋ ਜੀ, ਜਿਹੜਾ ਸਰਹੱਦ ਆ ਉਹ ਤੋਂ ਇੱਕ ਰਸਤਾ ਨਹੀਂ ਆਉਂਦਾ ਸਿਰਫ ਇਹਨੂੰ ਸ਼ਹਿਰ ਨੂੰ, ਬਹੁਤ ਸਾਰੇ ਰਸਤੇ ਜਿਹੜੇ ਸ਼ਹਿਰ ਨੂੰ ਆਉਂਦੇ ਨੇ। ਹੋ ਸਕਦਾ ਉਹ ਕਿਸੇ ਹੋਰ ਰਸਤੇ ਰਾਹੀਂ ਜਾਂ ਕਿਸੇ ਪਿੰਡ ਰਾਹੀਂ ਜਿਹੜਾ ਪਹੁੰਚ ਕਰਦੇ ਹੋਣ ਸ਼ਹਿਰ ਤਾਈਂ ਜਾਂ ਆਪਦੇ ਟਾਰਗੇਟ ਤੱਕ। ਸੋ ਉਹਨਾਂ ਨੂੰ ਧਿਆਨ ਤਾਂ ਹੈ, ਜੋ ਅਸੀਂ ਚੈਕਿੰਗ ਕਰਦੇ, ਅਸੀਂ ਵੀ ਗਾਹੇ ਬਗਾਹੇ ਚੈਕਿੰਗ ਕਰਦੇ ਰਹਿੰਦੇ ਹਾਂ। ਹੋ ਸਕਦਾ ਉੱਥੋਂ ਨਾ ਲੰਘੇ ਹੋਣ, ਫਿਰ ਵੀ ਜੋ ਮੇਰੀ ਨਾਈਟ ਚੈਕਿੰਗ ਆ ਜਾਂ ਨਾਈਟ ਨਾਕੇ ਨੇ, ਅਸੀਂ ਉਹਨਾਂ ਨੂੰ ਗਾਹੇ ਬਗਾਹੇ ਅਲਰਟ ਕਰਦੇ ਰਹਿੰਦੇ ਹਾਂ ਵੀ ਜੇ ਕੋਈ ਮਿਸ ਹੈਪਨਿੰਗ ਹੁੰਦੀ ਆ ਤਾਂ ਉਹਨਾਂ ਨੂੰ ਜ਼ਿੰਮੇਵਾਰ ਠਹਿਰਾਇਆ ਜਾਵੇ।
ਠੀਕ,
ਧੰਨਵਾਦ।
ਆ ਜਾ।
ਬਹਿ ਜਾ।